आज हम कह सकते हैं कि सरकार आपके द्वार डेराबस्सी पहुंची है, क्या कुछ तैयारियां हैं, क्या कुछ एक्सपेक्ट किया जा रहा है और क्या कुछ फैसिलिटीज़ यहाँ पे मिलने वाली हैं?
ਦੇਖੀਏ, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਦੇ ਰਹਿਨੁਮਾਈ ਹੇਠ ਚਲਾਇਆ ਜਾ ਰਿਹਾ, ਜਿਸ ਦੇ ਵਿੱਚ ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਸੇਵਾਵਾਂ ਪ੍ਰੋਵਾਈਡ ਕਰ ਰਹੇ ਹਾਂ, ਉਹਨਾਂ ਦੇ ਸਮੱਸਿਆਵਾਂ ਦਾ ਹੱਲ ਕਰ ਰਹੇ ਹਾਂ। ਅੱਜ ਇਸ ਕੈਂਪ ਦੇ ਵਿੱਚ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ ਇਨੌਗਰੇਟ ਕੀਤਾ ਜਾਣਾ ਹੈ, ਅਸੀਂ ਸਰਕਾਰੀ ਸਕੀਮਾਂ ਬਾਰੇ ਸਭ ਤੋਂ ਪਹਿਲਾਂ ਜਾਗਰੂਕਤਾ ਲਈ ਇੱਕ ਪਬਲਿਸਿਟੀ ਵੈਨ ਦੀ ਫਲੈਗ ਆਫ ਮਾਨਯੋਗ ਸੀਐਮ ਸਾਹਿਬ ਵੱਲੋਂ ਕਰਾ ਰਹੇ ਹਾਂ, ਜਿਸ ਦੇ ਤਹਿਤ ਪਬਲਿਸਿਟੀ ਵੈਨਸ ਪਿੰਡ-ਪਿੰਡ ਜਾ ਕੇ, ਸ਼ਹਿਰ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਗੀਆਂ। ਉਸ ਦੇ ਨਾਲ ਹੀ ਜਿਵੇਂ ਤੁਸੀਂ ਦੇਖ ਰਹੇ ਹੋ, ਇੱਥੇ ਸੇਵਾ ਕੇਂਦਰ ਦੇ ਮੁਲਾਜ਼ਮ ਆ ਕੇ ਪਿੰਡ ਦੇ ਵਿੱਚ ਬੈਠੇ ਹੈ ਤਾਂ ਕਿ ਲੋਕਾਂ ਦੀਆਂ ਅਰਜ਼ੀਆਂ ਆਨਲਾਈਨ ਕੀਤੀਆਂ ਜਾ ਸਕਣ, ਲੋਕੀ ਆਪਦੇ ਕਾਗਜ਼ਾਤ ਲੈ ਕੇ ਆਉਣ ਔਰ ਉਹਨਾਂ ਨੂੰ ਬਾਰੀ-ਬਾਰੀ ਗੇੜੇ ਨਾ ਲਾਉਂਦੇ ਹੋਏ ਉਹਨਾਂ ਦੇ ਕਾਗਜ਼ ਉੱਥੇ ਹੀ, including verification proofs, identity proofs, scanners ਅਸੀਂ ਇੱਥੇ ਰੱਖੇ ਹੋਏ ਆ, ਫੋਟੋਸਟੈਟ ਮਸ਼ੀਨਾਂ ਰੱਖੀਆਂ ਹੋਈਆਂ ਨੇ, ਆਨਲਾਈਨ ਕਨੈਕਸ਼ਨਸ, ਲੈਪਟਾਪਸ ਰੱਖੇ ਹੋਏ ਹੈ ਤਾਂ ਕਿ ਉਹਨਾਂ ਦੇ ਫਾਰਮਸ ਜਿਹੜੇ ਹੈ ਆਨਲਾਈਨ ਕੀਤੇ ਜਾ ਸਕਣ ਔਰ ਜਿਹੜੀਆਂ ਸੇਵਾਵਾਂ ਨਾਲ ਦੇ ਨਾਲ ਦਿੱਤੀਆਂ ਜਾ ਸਕਦੀਆਂ, ਉਹ ਉਹਨਾਂ ਨੂੰ ਇੱਥੇ ਹੀ ਪ੍ਰੋਵਾਈਡ ਕੀਤੀਆਂ ਜਾਣ। ਉਸ ਦੇ ਇਲਾਵਾ ਵੱਖ-ਵੱਖ ਵਿਭਾਗਾਂ ਦੇ ਕਰਮਚਾਰੀ ਅਤੇ ਅਫਸਰ ਸਾਹਿਬਾਨ ਵੀ ਇੱਥੇ ਹੈਗੇ ਨੇ, ਜਿਵੇਂ ਕਿ ਪੈਨਸ਼ਨ ਯੋਜਨਾ ਹੈ, ਜਿਵੇਂ ਕਿ ਮੁਦਰਾ ਯੋਜਨਾ ਹੈ ਜਾਂ ਹੋਰ ਸਰਕਾਰ ਦੀਆਂ ਆਸ਼ੀਰਵਾਦ ਸਕੀਮ ਹੈ, ਤਾਂ ਕਿ ਲੋਕਾਂ ਨੂੰ ਵੱਧ ਵੱਧ ਤੋਂ ਵੱਧ ਬੈਨੀਫਿਟ ਦਿੱਤਾ ਜਾ ਸਕੇ।
हम कितना क्राउड एक्सपेक्ट करें अभी? क्योंकि जब भी हम कह सकते हैं ये प्रोग्राम होते हैं तो बहुत बड़ी संख्या में लोग पहुंचते हैं, तो यहाँ के लिए हम बात करें तो कितना एक्सपेक्ट किया जा रहा है?
देखिए, आप ऑलरेडी देख रहे हैं कि कतारें लगनी शुरू हो गई हैं ਔਰ ਮੇਰੀ ਤੁਹਾਡੇ ਰਾਹੀਂ ਇਹੀ ਅਪੀਲ ਹੈ ਸਾਰੇ ਪਿੰਡ ਵਾਸੀਆਂ ਨੂੰ ਕਿ ਵੱਧ ਚੜ੍ਹ ਕੇ ਇਸ ਕੈਂਪ ਦੇ ਵਿੱਚ ਭਾਗ ਲਓ ਤਾਂ ਕਿ ਅਸੀਂ ਵਾਕਈ ਮੇਂ ਘਰ ਘਰ ਪਹੁੰਚ ਸਕੀਏ।
ਮੈਮ, ਤੁਸੀਂ ਵੇਰਵਾ ਵੀ ਲਿੱਤਾ ਹੈ ਇੱਥੇ ਵੱਖ-ਵੱਖ ਲੋਕਾਂ ਦਾ। ਕਿਸ ਤਰ੍ਹਾਂ ਦੀ ਸਮੱਸਿਆਵਾਂ ਲੋਕਾਂ ਨੂੰ ਜ਼ਿਆਦਾ ਆ ਰਹੀਆਂ ਨੇ ਔਰ ਜਿਹੜੀ ਭਗਵੰਤ ਮਾਨ ਸਰਕਾਰ ਦੀ ਇੱਕ ਵੱਡੀ ਮੁਹਿੰਮ ਹੈ ਕਿ ਭ੍ਰਸ਼ਟਾਚਾਰ ਜਿਹੜਾ ਉਹ ਖਤਮ ਕੀਤਾ ਜਾਏ, ਕਿਆ ਭ੍ਰਸ਼ਟਾਚਾਰ ਸੰਬੰਧਿਤ ਵੀ ਕਈ ਸ਼ਿਕਾਇਤਾਂ ਆਈਆਂ ਨੇ ਇੱਥੇ ਬੈਠੇ?
ਦੇਖੀਏ, ਸਭ ਤੋਂ ਵੱਡੀ ਗੱਲ ਇੱਥੇ ਆਉਣ ਦੀ ਇਹੀ ਹੈ ਕਿ ਪਾਰਦਰਸ਼ਿਤਾ ਜਿਹੜੀ ਹੈ ਸਾਡੇ ਕੰਮ ਦੇ ਵਿੱਚ ਹੋਰ ਵੱਧ ਕੇ ਆਏ। ਜਦੋਂ ਕਰਮਚਾਰੀ ਇੱਥੇ ਸਾਡੇ ਸਾਹਮਣੇ ਬੈਠ ਕੇ ਲੈਪਟਾਪ ਤੇ ਬੈਠਾ ਹੈ ਤਾਂ ਉਹ ਕਿਸੇ ਵੀ ਪਬਲਿਕ ਤੋਂ ਕਿਸੇ ਹੋਰ ਨਵੇਂ ਕਾਗਜ਼ ਦੀ ਜਾਂ ਕਿਸੇ ਹੋਰ ਚੀਜ਼ ਦੀ ਡਿਮਾਂਡ ਨਹੀਂ ਕਰ ਸਕੇਗਾ। ਉਹ ਸਿੱਧੇ ਉਹਨਾਂ ਦੇ ਕਾਗਜ਼ਾਤ ਲੈ ਕੇ, ਉਸ ਤੋਂ ਅਪਲਾਈ ਕਰਾ ਕੇ ਜਿਹੜੀ ਸਰਵਿਸ ਬਣਦੀ ਹੈ ਉਹ ਦੇਣਗੇ। ਜੇ ਨਹੀਂ ਬਣਦੀ, ਜੇ ਉਹਨੂੰ ਸਮਾਂ ਲੱਗਣਾ ਹੈ, 7-8 ਦਿਨ, 10 ਦਿਨ ਲੱਗਣੇ, ਤਾਂ ਉਹ ਵੀ ਲਿਖਤੀ ਦੇਣਗੇ ਕਿ ਜੀ ਇਹ ਤੁਹਾਡੀ ਅਰਜ਼ੀ ਨੰਬਰ ਹੈ ਔਰ ਇਹਦੇ ਉੱਤੇ ਤੁਸੀਂ ਇਸ ਤੋਂ ਬਾਅਦ ਦਫ਼ਤਰ ਆ ਕੇ ਫੋਲੋ ਅਪ ਕਰ ਸਕਦੇ ਹੋ। ਔਰ ਉਹ ਬਕਾਇਦਾ ਜਿਹੜਾ PGRS portal ਹੈ ਜਾਂ ਈ ਸੇਵਾ ਪੋਰਟਲ ਹੈ, ਉਹਦੇ ਉੱਤੇ ਉਹਦੀ ਐਂਟਰੀ ਹੋਏਗੀ ਤਾਂ ਕਿ ਅਸੀਂ ਦਫ਼ਤਰ ਦੇ ਵਿੱਚ ਬੈਠ ਕੇ ਉਹਨੂੰ ਫੋਲੋ ਅਪ ਕਰ ਸਕੇ ਕਿ ਕੋਈ ਵੀ ਬੈਨੀਫਿਸ਼ਰੀ ਜਿਹੜਾ ਹੈ ਬਿਨਾਂ ਸੁਵਿਧਾ ਕੇ ਨਾ ਜਾਏ।